ਫੋਟੋ ਨਹੀਂ ਅਲਾਉਡ।
ਫੋਟੋ ਕਿਉਂ ਨਹੀਂ ਅਲਾਉਡ? ਅਸੀਂ ਭੂਸੇ ਆ, ਦੋ ਟਿਕਟਾਂ ਕਰਾਈਆਂ। ਜਾਂ ਕਰੀ ਨੂੰ ਕਰਨਾ। ਗੁਰੂਆ, ਟਿਕਟਾਂ ਕਰਾਈਆਂ, ਤੁਸੀਂ ਮੌਕੇ ਤੇ ਕਹਿੰਦੇ ਅਲਾਉਡ ਨਹੀਂ ਆ।
ਫੈਮਿਲੀ ਆਓ ਤੁਸੀਂ।
ਫੈਮਿਲੀ ਆ, ਫੈਮਿਲੀ ਨਾਲ ਦੀ ਜਾਂਦੀ।
ਫੈਮਿਲੀ ਆਓ, ਟਾਈਮਲੀ।
ਉਹ ਯਾਰ, ਬਾਹਰ ਹੀ ਨਹੀਂ ਲੈਣ, ਉੱਥੇ ਟਾਈਮ ਲੱਗ ਗਿਆ। ਸੱਤ ਪਚਵੰਜਾ ਦੀ ਫਲਾਈਟ ਆ, ਹਲੇ ਵੀ ਪਏ ਆ ਅੱਧਾ ਘੰਟਾ ਆ। ਯਾਰ, ਨਾ ਕੋਈ ਦਿੱਲੀ ਪੁੱਛਦਾ, ਨਾ ਸਿੰਗਾਪੁਰ, ਅੰਮ੍ਰਿਤਸਰ ਏਅਰਪੋਰਟ ਦਾ ਹੀ ਗੰਦ ਆ। ਜਿਹੜਾ ਬੰਦਾ ਆਵੇ, ਡੱਕਦੇ ਵੀ ਪੰਜਾਬੀਆਂ ਨੂੰ ਆ, ਹੋਰ ਕਿਸੇ ਨੂੰ ਨਹੀਂ ਇਹਨਾਂ ਡੱਕਣਾ ਹੁੰਦਾ। ਆਹ ਵੇਖ ਲਓ, ਆਹ ਇਹ ਸੀਨੀਅਰ।
ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਿਓ। ਇੱਕ ਬੰਦੇ ਨੇ ਅੰਮ੍ਰਿਤਸਰ ਹਵਾਈ ਅੱਡੇ ਤੋਂ ਇਹ ਵੀਡੀਓ ਬਣਾਈ ਹੈ, ਜਿਸ ਵਿੱਚ ਉਹ ਇਹ ਦਾਅਵਾ ਕਰਦਾ ਹੈ ਕਿ ਜੋ ਏਅਰਪੋਰਟ ਤੇ ਬੈਠੇ ਅਧਿਕਾਰੀ ਨੇ, ਉਹ ਪੰਜਾਬੀਆਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ ਨੇ। ਸਿਰਫ ਪੰਜ ਮਿੰਟ ਲੇਟ ਹੋਣ ਕਾਰਨ ਇਸ ਬੰਦੇ ਦੀ ਟਿਕਟ ਨੂੰ ਕੈਂਸਲ ਕਰ ਦਿੱਤਾ ਗਿਆ, ਇਸ ਦੇ ਪਰਿਵਾਰ ਦੀ ਟਿਕਟ ਨੂੰ ਕੈਂਸਲ ਕਰ ਦਿੱਤਾ ਗਿਆ। ਇਹ ਸਭ ਨੂੰ ਲੈ ਕੇ ਅ, ਵੀਡੀਓ ਬਣਾ ਰਹੇ ਸ਼ਖਸ ਨੇ ਇਲਜ਼ਾਮ ਲਗਾਏ ਨੇ ਕਿ ਇਹ ਜਾਣਬੁੱਝ ਕੇ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਪੰਜਾਬੀਆਂ ਨੂੰ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪੰਜਾਬੀਆਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਕਿ ਇਸ ਬੰਦੇ ਦਾ ਕਹਿਣਾ ਸਹੀ ਹੈ ਜਾਂ ਗਲਤ ਹੈ, ਉਹ ਜ਼ਰੂਰ ਕਮੈਂਟ ਵਿੱਚ ਮੈਂਸ਼ਨ ਕਰਿਓ।